ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਅਮਰੀਕਾ ਕੋਰਟ ਦੇ ਵੱਲੋਂ ਟਰੰਪ ਵੱਲੋਂ ਪੂਰੀ ਦੁਨੀਆ ਦੇ ਦੇਸ਼ਾਂ ਉੱਤੇ ਲਾਏ ਟੈਰਿਫਾਂ ਨੂੰ ਰੱਦ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਅਮਰੀਕਾ ਕੋਰਟ ਦੇ ਇਸ ਵੱਡੇ ਵਰਡਿਕਟ ਨੂੰ? ਤੁਹਾਨੂੰ ਲੱਗਦਾ ਕਿ ਇਹ ਟਰੰਪ ਨੂੰ ਵੱਡਾ ਚੈਲੰਜ ਹੈ? ਕੀ ਦੇਖਦੇ ਹੋ ਅੱਗੇ ਟਰੰਪ ਦਾ ਕੀ ਰਵੱਈਆ ਹੋਵੇਗਾ? ਕਿਵੇਂ ਕਹ ਲਓ ਕਿ ਅੱਗੇ ਹੁਣ ਅਮਰੀਕਾ ਦੀ ਜੋ ਟੈਰਿਫ ਨੀਤੀ ਰਹੇਗੀ, ਕੀ ਕਹੋਗੇ ਇਸ ਬਾਰੇ?
ਜੀ ਬਿਲਕੁਲ ਬਿਲਕੁਲ। ਜਦੋਂ ਦੇ ਡੋਨਲਡ ਟਰੰਪ ਹੋਰੀ ਦੂਸਰੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣੇ ਆ ਤੇ ਉਹਨਾਂ ਦਾ ਦੁਨੀਆ ਦੇ ਵਿੱਚ ਟੈਰਿਫ ਹੀ ਮਸ਼ਹੂਰ ਨੇ। ਟੈਰਿਫ ਇੱਥੋਂ ਤੱਕ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਗੱਲਾਂ ਹੋਣ ਲੱਗ ਪਈਆਂ ਸੀ ਕਿ ਡੋਨਲਡ ਟਰੰਪ ਹੋਰਾਂ ਦੇ ਟੈਰਿਫ ਜਿਹੜੇ ਨੇ ਉਹ ਲੱਗ ਰਹੇ ਨੇ ਵੱਖ-ਵੱਖ ਦੇਸ਼ਾਂ ਦੇ ਉੱਤੇ। ਜਿਹੜੇ ਦੇਸ਼ ਅਮਰੀਕਾ ਦੀ ਫੇਵਰ ਦੇ ਵਿੱਚ ਨਹੀਂ ਭੁਗਤਦੇ ਜਾਂ ਅਮਰੀਕਾ ਤੋਂ ਆਕੀ ਹੋ ਕੇ ਚੱਲਦੇ ਨੇ, ਸੋ ਉਹਨਾਂ ਦੇ ਉੱਤੇ ਡੋਨਲਡ ਟਰੰਪ ਹੋਰੀ ਪਿਛਲੇ ਸਮੇਂ ਦੇ ਵਿੱਚ ਟੈਰਿਫ ਠੋਕਦੇ ਆਏ ਨੇ, ਜਿਹਦੇ ਵਿੱਚੋਂ ਭਾਰਤ ਦਾ ਵੀ ਨਾਮ ਜਿਹੜਾ ਹੈਗਾ ਉਹ ਆਉਂਦਾ, ਈਵਨ ਕਿ ਗਵਾਂਢੀ ਮੁਲਕ ਕੈਨੇਡਾ ਦਾ ਵੀ ਨਾਮ ਆਉਂਦਾ। ਸੋ ਡੋਨਲਡ ਟਰੰਪ ਹੋਰਾਂ ਦੇ ਟੈਰਿਫ ਮਸ਼ਹੂਰ ਹੋਏ ਨੇ ਇਸ ਵਾਰ, ਜੋ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਆ। ਪਰ ਹੁਣ ਜਿਹੜੀ ਵੱਡੀ ਖਬਰ ਆਈ ਹੈ ਉਹ ਇਹ ਹੈ ਕਿ ਅਮਰੀਕਨ ਸੁਪਰੀਮ ਕੋਰਟ ਨੇ ਡੋਨਲਡ ਟਰੰਪ ਹੋਰਾਂ ਵੱਲੋਂ ਜਿਹੜੇ ਲਾਏ ਗਏ ਟੈਰਿਫ ਨੇ ਵੱਖ-ਵੱਖ ਦੇਸ਼ਾਂ ਦੇ ਉੱਤੇ, ਉਹਨਾਂ ਨੂੰ ਰੱਦ ਕਰਨ ਦੀ ਗੱਲ ਕਰ ਦਿੱਤੀ ਹੈ ਵੀ ਰੱਦ ਕੀਤੇ ਗਏ ਨੇ। ਸੋ ਉਹਨਾਂ ਨੇ ਕਹਿ ਦਿੱਤਾ ਵੀ ਇਹ ਅਸੀਂ ਨਹੀਂ ਮੰਨਦੇ, ਜਿਹੜੀ ਸੁਪਰੀਮ ਕੋਰਟ ਹੈਗੀ ਆ ਵੀ ਇਹ ਰੱਦ ਕਰ ਦਿਓ। ਸੋ ਹੁਣ ਮਸਲਾ ਕੀ ਹੋਇਆ? ਮਸਲਾ ਇਹ ਹੋਇਆ ਕਿ ਜਿਹੜੇ ਅਮਰੀਕਨ ਵੱਡੇ ਕਾਰੋਬਾਰੀ ਹੈ, ਅਮਰੀਕਾ ਦੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਸੀ ਕਿ ਜਿਹੜੇ ਡੋਨਲਡ ਟਰੰਪ ਹੋਰਾਂ ਵੱਲੋਂ ਵੱਖ-ਵੱਖ ਦੇਸ਼ਾਂ ਦੇ ਉੱਤੇ ਟੈਰਿਫ ਵਧਾਏ ਗਏ ਨੇ, ਉਹਦੇ ਨਾਲ ਜਿਹੜਾ ਅਸੀਂ ਮਾਲ ਜਿਹੜਾ ਹੈਗਾ ਕੱਚਾ ਮਾਲ ਇੰਪੋਰਟ ਕਰਦੇ ਹਾਂ, ਉਹਦੇ ਉੱਤੇ ਸਾਨੂੰ ਭਾਰੀ ਕੀਮਤ ਜਿਹੜੀ ਹੈ ਉਹ ਅਦਾ ਕਰਨੀ ਪੈ ਰਹੀ ਹੈ। ਸੋ ਜਿਹਦੇ ਨਾਲ ਸਾਡੀਆਂ ਕੰਪਨੀਆਂ ਨੂੰ ਘਾਟਾ ਪੈ ਰਿਹਾ ਤੇ ਇਸ ਕਰਕੇ ਇਹ ਜਿਹੜੇ ਹੈਗੇ ਆ ਕੈਂਸਲ ਕੀਤੇ ਜਾਣ ਜਿਹੜੇ ਡੋਨਲਡ ਟਰੰਪ ਹੋਰਾਂ ਵੱਲੋਂ ਟੈਰਿਫ ਲਾਏ ਗਏ ਨੇ। ਸੋ ਇਹਦੇ ਉੱਤੇ ਫੈਸਲਾ ਆ ਗਿਆ। ਸੁਪਰੀਮ ਕੋਰਟ ਕਹਿੰਦੀ ਹੈ ਬਿਲਕੁਲ ਅਸੀਂ ਰੱਦ ਕਰਦੇ ਹਾਂ ਜੀ, ਜਿੰਨੇ ਵੀ ਹੁਣ ਤੱਕ ਟੈਰਿਫ ਸੀਗੇ ਉਹ ਸਾਰੇ ਰੱਦ ਕੀਤੇ ਜਾਂਦੇ ਨੇ। ਪਰ ਇਹਦੇ ਵਿੱਚ ਹੁਣ ਮਸਲਾ ਕੀ ਬਣਦਾ ਹੈ? ਪਹਿਲਾਂ ਆਪਾਂ ਇਹ ਗੱਲ ਕਰੀਏ ਵੀ ਡੋਨਲਡ ਟਰੰਪ ਹੋਰੀ ਕਿਸ ਆਧਾਰ ਦੇ ਉੱਤੇ ਜਿਹੜੇ ਟੈਰਿਫ ਨੇ ਉਹ ਲਾਉਂਦੇ ਆ ਰਹੇ ਨੇ। ਸੋ 1977 ਦੇ ਵਿੱਚ ਇੱਕ ਕਾਨੂੰਨ ਬਣਦਾ ਹੈ ਜੀ ਈਪਾ। ਇਹਦੀ ਜੇ ਮੈਂ ਸਪੈਲਿੰਗ ਤੁਹਾਨੂੰ ਦੱਸ ਦਵਾਂ ਤੇ IEEPA, ਇਹ 1977 ਦੇ ਵਿੱਚ ਬਣਿਆ ਕਿ ਇਹਦੇ ਵਿੱਚ ਕੀ ਸੀਗਾ ਵੀ ਜਦੋਂ ਕੋਈ ਨੈਸ਼ਨਲ ਐਮਰਜੈਂਸੀ ਡਿਕਲੇਅਰ ਹੋ ਜਾਂਦੀ ਹੈ ਦੇਸ਼ ਦੇ ਉੱਤੇ, ਸਟੇਟ ਦੇ ਉੱਤੇ, ਯਾਨੀ ਕਿ ਅਮਰੀਕਾ ਦੇ ਉੱਤੇ, ਤਾਂ ਉਸ ਵੇਲੇ ਪ੍ਰੈਜ਼ੀਡੈਂਟ ਜਿਹੜਾ ਹੈਗਾ ਉਹ ਆਪਣੀਆਂ ਪਾਵਰਸ ਇਸ ਤਰ੍ਹਾਂ ਦੀਆਂ ਯੂਜ਼ ਕਰ ਸਕਦਾ। ਸੋ ਇਸ ਨੂੰ ਆਧਾਰ ਬਣਾ ਕੇ ਹੀ ਡੋਨਲਡ ਟਰੰਪ ਹੋਰਾਂ ਨੇ ਈਪਾ ਦਾ ਇਸਤੇਮਾਲ ਕਰਕੇ, ਈਪਾ ਐਕਟ ਦਾ, ਤੇ ਜਿਹੜੇ ਇਹ ਟੈਰਿਫ ਸੀਗੇ ਉਹ ਲਾਏ। ਤੇ ਸੁਪਰੀਮ ਕੋਰਟ ਨੇ ਕਿਹਾ, ਸੁਪਰੀਮ ਕੋਰਟ ਦੇ ਉੱਤੇ ਜਿਹੜਾ ਹੈਗਾ ਵੱਡੀਆਂ ਕੰਪਨੀਆਂ ਨੇ ਜਿਹੜਾ ਸਵਾਲ ਇਹ ਪਾਇਆ ਸੀ ਉਹਨਾਂ ਦੇ ਵਕੀਲਾਂ ਵੱਲੋਂ ਕਿ ਕੀ ਇਸ ਹਾਲਾਤਾਂ ਦੇ ਵਿੱਚ, ਜੋ ਅਮਰੀਕਾ ਦੇ ਇਸ ਵੇਲੇ ਦੇ ਹਾਲਾਤ ਨੇ, ਇਹ ਐਮਰਜੈਂਸੀ ਦੇ ਵਿੱਚ ਨਹੀਂ ਹੈਗਾ ਮੁਲਕ, ਤੇ ਕੀ ਡੋਨਲਡ ਟਰੰਪ ਹੋਰੀ ਈਪਾ ਦਾ ਇਸਤੇਮਾਲ ਕਰ ਸਕਦੇ ਆ? ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਨਹੀਂ, ਇਹ ਜਿਹੜੇ ਡੋਨਲਡ ਟਰੰਪ ਨੇ ਈਪਾ ਦਾ ਇਸਤੇਮਾਲ ਕਰਕੇ ਤੇ ਜਿਹੜੇ ਟੈਰਿਫ ਹੈਗੇ ਆ ਉਹ ਵੱਖ-ਵੱਖ ਮੁਲਕਾਂ ਦੇ ਉੱਤੇ ਨਹੀਂ ਲਾ ਸਕਦੇ, ਕਿਉਂਕਿ ਇਸ ਵੇਲੇ ਅਮਰੀਕਾ ਜਿਹੜਾ ਐਮਰਜੈਂਸੀ ਸਥਿਤੀ ਦੇ ਵਿੱਚੋਂ ਨਹੀਂ ਗੁਜ਼ਰ ਰਿਹਾ। ਸੋ ਇਸ ਨੂੰ ਆਧਾਰ ਬਣਾ ਕੇ ਟੈਰਿਫ ਜਿਹੜੇ ਨੇ ਉਹ ਕੈਂਸਲ ਕੀਤੇ ਗਏ ਆ। ਪਰ ਤੁਸੀਂ ਦੇਖੋ ਵੀ ਇੱਕ ਜਿਹੜੇ ਡੋਨਲਡ ਟਰੰਪ ਨੇ ਉਹ ਕਿੱਥੇ ਦੱਬਦੇ ਆ। ਸੋ ਉਹਨਾਂ ਨੇ ਜਿਹੜਾ ਹੈਗਾ ਬਿਆਨ ਦਿੱਤਾ, ਉਹਨਾਂ ਦੀ ਸਟੇਟਮੈਂਟ ਆ ਗਈ ਨਾਲੋਂ ਨਾਲ। ਉਹ ਕਹਿੰਦੇ ਆ ਵੀ ਜਿਹੜੇ ਜੱਜਾਂ ਨੇ ਇਹ ਫੈਸਲਾ ਦਿੱਤਾ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ 9 ਜੱਜ ਸੀ, ਜਿਹਦੇ ਵਿੱਚੋਂ 6 ਨੇ ਇਹਨਾਂ ਨੂੰ ਰੱਦ ਕਰਨ ਦੀ ਜਿਹੜੀ ਹੈ ਵੋਟ ਪਾਈ ਤੇ 3 ਨੇ ਜਿਹੜਾ ਹੈ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਜਿਹੜੀ ਵੋਟ ਪਾਈ ਆ। ਸੋ 6 ਵਾਲਾ ਮਤਲਬ ਕਿ ਜ਼ਿਆਦਾ ਹੋ ਗਏ ਨਾ, ਤੇ ਫਿਰ ਉਹ ਰੱਦ ਕਰਨੇ ਪਏ। ਸੋ ਡੋਨਲਡ ਟਰੰਪ ਹੋਰਾਂ ਨੇ ਕਿਹਾ ਵੀ ਜਿਹੜੇ ਜੱਜਾਂ ਨੇ ਇਹਨਾਂ ਨੂੰ ਰੱਦ ਕਰਨ ਦੇ ਵਿੱਚ ਵੋਟ ਪਾਈ ਹੈ ਜਾਂ ਜਿਨ੍ਹਾਂ ਨੇ ਇਹ ਰੱਦ ਕੀਤੇ ਨੇ, ਉਹ ਫੋਰਨ ਜਿਹੜੀਆਂ ਕੰਟਰੀਜ਼ ਹੈਗੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਸੋ ਦੇਖੋ, ਆਪਣੇ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਾਂ ਬਾਰੇ ਇਹ ਬਿਆਨ ਜਿਹੜਾ ਹੈਗਾ ਡੋਨਲਡ ਟਰੰਪ ਦਾ ਆਇਆ ਕਿ ਉਹ ਫੋਰਨ ਜਿਹੜੀਆਂ ਏਜੰਸੀਆਂ ਨੇ ਜਾਂ ਦੂਜੇ ਮੁਲਕ ਨੇ, ਉਹਨਾਂ ਦੀਆਂ ਸਰਕਾਰਾਂ ਦੇ ਹੱਥਾਂ ਦੇ ਵਿੱਚ ਖੇਲ ਕੇ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ। ਤੇ ਜਿਹੜੇ ਜੱਜਾਂ ਨੇ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਵੋਟ ਪਾਈ ਹੈ, ਉਹਨਾਂ ਦਾ ਧੰਨਵਾਦ ਕੀਤਾ ਟਰੰਪ ਨੇ ਤੇ ਨਾਲੋਂ ਨਾਲ ਕਹਿ ਦਿੱਤਾ ਵੀ ਠੀਕ ਹੈ, ਤੁਸੀਂ ਆਪਣਾ ਕੰਮ ਕਰ ਦਿੱਤਾ ਤੇ ਅਸੀਂ ਹੋਰ ਐਕਟ, ਹੋਰ ਜਿਹੜਾ ਅਮਰੀਕੀ ਸੰਵਿਧਾਨ ਹੈਗਾ ਉਹਦੀ ਵਰਤੋਂ ਕਰਕੇ ਕਿਹੜੇ ਐਕਟ ਜਿਹੜੇ ਨੇ ਅਸੀਂ ਯੂਜ਼ ਕਰ ਸਕਦੇ ਹਾਂ ਇਹਨਾਂ ਟੈਰਿਫ ਨੂੰ ਬਰਕਰਾਰ ਰੱਖਣ ਦੇ ਲਈ, ਅਸੀਂ ਉਹਨਾਂ ਦਾ ਇਸਤੇਮਾਲ ਕਰਕੇ ਤੇ ਇਹ ਟੈਰਿਫ ਨੂੰ ਜਿਹੜਾ ਹੈਗਾ ਉਹ ਕੰਟੀਨਿਊ ਰੱਖਾਂਗੇ। ਤੇ ਨਾਲੋਂ ਨਾਲ ਡੋਨਲਡ ਟਰੰਪ ਹੋਰਾਂ ਨੇ ਦੇਖੋ ਸੁਪਰੀਮ ਕੋਰਟ ਨੂੰ ਵੀ ਜਿਹੜਾ ਹੈਗਾ ਉਹ ਉੱਪਰ ਦੀ ਹੁੰਦਿਆਂ ਹੋਇਆਂ, ਸੁਪਰੀਮ ਕੋਰਟ ਦੇ ਉੱਪਰ ਦੀ ਹੁੰਦਿਆਂ ਹੋਇਆਂ 10% ਗਲੋਬਲ ਟੈਕਸ ਦਾ ਜਿਹੜਾ ਹੈਗਾ ਉਹ ਵੀ ਐਲਾਨ ਕਰ ਦਿੱਤਾ। ਯਾਨੀ ਕਿ ਜਿਹੜੇ ਟੈਕਸ ਲਾਏ ਗਏ ਨੇ ਉਹ ਰੱਦ ਨਹੀਂ ਹੋਏ। ਬੇਸ਼ੱਕ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਰੱਦ ਕੀਤੇ ਗਏ ਨੇ, ਪਰ ਰਾਸ਼ਟਰਪਤੀ ਨੇ ਕਿਹਾ ਵੀ ਇਹ ਰੱਦ ਨਹੀਂ ਹੋਣਗੇ ਤੇ ਉਹਦੇ ਉੱਤੇ ਸੁਪਰੀਮ ਕੋਰਟ ਨੂੰ ਚੜਾਉਂਦਿਆਂ ਹੋਇਆਂ 10% ਗਲੋਬਲ ਟੈਕਸ, ਯਾਨੀ ਕਿ ਜਿਹੜੀਆਂ ਵੀ ਕੰਟਰੀਆਂ ਦੇ ਨਾਲ ਅਮਰੀਕਾ ਜਿਹੜਾ ਲੈਣ ਦੇਣ ਕਰਦਾ, ਉਹ ਸਾਰੀਆਂ ਦੇ ਉੱਤੇ 10% ਐਕਸਟਰਾ ਜਿਹੜਾ ਟੈਰਿਫ ਹੈਗਾ ਉਹ ਲਾਉਣ ਦੀ ਗੱਲ ਜਿਹੜੀ ਹੈ ਡੋਨਲਡ ਟਰੰਪ ਹੋਰਾਂ ਨੇ ਕਹਿ ਦਿੱਤੀ ਹੈ। ਸੋ ਜਿਹੜੇ ਮੁਲਕ ਖੁਸ਼ੀ ਮਨਾ ਰਹੇ ਸੀ, ਇਹਦੇ ਵਿੱਚ ਭਾਰਤ ਦਾ ਵੀ ਨਾਂ ਆਉਂਦਾ ਹੈ। ਭਾਰਤ ਦੇ ਟੀਵੀ ਚੈਨਲਾਂ ਦੇ ਉੱਤੇ ਵੀ ਬੜੀ ਵੱਡੇ ਪੱਧਰ ਤੇ ਇਹ ਖਬਰ ਚੱਲੀ ਕਿ ਲਓ ਜੀ, ਹੁਣ ਡੋਨਲਡ ਟਰੰਪ ਹੋਰਾਂ ਵੱਲੋਂ ਲਾਏ ਗਏ ਟੈਰਿਫ ਰੱਦ ਹੋ ਗਏ ਆ। ਸੋ ਹੁਣ ਜਿਹੜਾ ਆਪਣੇ ਭਾਰਤ ਦੀ ਜਿਹੜੀ ਹਾਲਤ ਜਿਹੜੀ ਹੈਗੀ ਆ ਇਕਨੋਮਿਕਲੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਖਸਤਾ ਹੋ ਗਈ ਸੀ, ਸੋ ਉਹ ਹੁਣ ਦੁਬਾਰਾ ਪੈਰਾਂ ਦੇ ਉੱਤੇ ਆ ਜਾਏਗੀ ਵਗੈਰਾ ਵਗੈਰਾ, ਇਹ ਗੱਲਾਂ ਜਿਹੜੀਆਂ ਚੱਲੀਆਂ। ਪਰ 24 ਘੰਟਿਆਂ ਵੀ ਨਹੀਂ ਹੋਏ, ਉਹਦੇ ਵਿੱਚ ਵਿੱਚ ਜਿਹੜਾ ਡੋਨਲਡ ਟਰੰਪ ਹੋਰਾਂ ਵੱਲੋਂ ਇਹ ਬਿਆਨ ਆ ਜਾਣਾ ਕਿ ਟੈਰਿਫ ਕੋਈ ਕੈਂਸਲ ਨਹੀਂ ਹੋਇਆ, ਅਸੀਂ ਹੋਰ ਐਕਟ ਜਿਹੜੇ ਹੈਗੇ ਇਸਤੇਮਾਲ ਕਰਕੇ ਇਹਨੂੰ ਬਰਕਰਾਰ ਰੱਖਾਂਗੇ, ਈਵਨ ਅਸੀਂ 10% ਟੈਕਸ ਜਿਹੜਾ ਗਲੋਬਲ ਟੈਕਸ ਹੈਗਾ ਹੋਰ ਜਿਹੜਾ ਹੈਗਾ ਉਹ ਲਾਣ ਜਾ ਰਹੇ ਹਾਂ। ਸੋ ਇਹ ਇਸ ਵੇਲੇ ਦੀ ਵੱਡੀ ਖਬਰ ਹੈਗੀ ਆ। ਜੇ ਜਿਹੜੇ ਚਾਹਵਾਨ ਨੇ ਅੰਤਰਰਾਜੀ ਖਬਰਾਂ ਦੇ, ਜੀਓ ਪੋਲਿਟਿਕਸ ਦੇ ਵਿੱਚ ਕੀ ਹੋ ਰਿਹਾ, ਅਮਰੀਕਾ ਕੀ ਕਰ ਰਿਹਾ। ਸੋ ਟੈਰਿਫ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਡੋਨਲਡ ਟਰੰਪ ਹੋਰਾਂ ਦੇ ਟੈਰਿਫ ਜਿਹੜੇ ਨੇ ਉਹ ਚਰਚਾ ਦੇ ਵਿੱਚ ਨੇ ਜਿੱਦਣ ਦੇ ਉਹ ਸੱਤਾ ਦੇ ਵਿੱਚ ਆਏ ਆ। ਸੋ ਇਹ ਟੈਰਿਫਸ ਨੂੰ ਲੈ ਕੇ ਜਿਹੜੀ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ ਜੀ।
ਹਾਂ ਜੀ ਦਲਜੀਤ ਜੀ, ਦੇਖਦੇ ਹਾਂ ਕਿ ਕਿਵੇਂ ਦਾ ਕਹਿ ਲਓ ਕਿ ਨੀਤੀਆਂ ਹੋਰ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਅਮਰੀਕਾ ਦੇ ਕਹਿ ਲਓ ਕਿ ਪ੍ਰਸ਼ਾਸਨ ਦੀਆਂ, ਕੋਰਟ ਦੀਆਂ ਅਤੇ ਟਰੰਪ ਦੀਆਂ। ਦੇਖਦੇ ਹਾਂ ਇਸ ਨਾਲ ਦੁਨੀਆ ਦੇ ਕਿਹੜੇ ਦੇਸ਼ ਨੂੰ ਕੀ ਫਰਕ ਪੈਂਦਾ ਆ। ਹਾਲਾਂਕਿ ਇਹਨਾਂ ਨੀਤੀਆਂ ਦੇ ਰਾਹੀਂ ਟਰੰਪ ਨੇ ਜੋ ਕਹਿ ਲਓ ਕਿ ਪੱਕੇ ਯਾਰ ਮੰਨੇ ਜਾਂਦੇ ਸੀ ਅਮਰੀਕਾ ਦੇ, ਉਹਨਾਂ ਦੇਸ਼ਾਂ ਨੂੰ ਵੀ ਆਪਣੇ ਤੋਂ ਦੂਰ ਕਰ ਲਿਆ, ਜੋ ਪੱਕੇ ਗਵਾਂਢੀ ਵੀ ਸੀਗੇ ਉਹਨਾਂ ਨੂੰ ਵੀ ਦੂਰ ਕਰ ਲਿਆ। ਦੇਖਦੇ ਹਾਂ ਅੱਗੇ ਨੀਤੀਆਂ ਹੋਰ ਕਿਸ ਵੱਲ ਲੈ ਕੇ ਜਾਂਦੀਆਂ ਨੇ ਅਮਰੀਕਾ ਦੀ ਅੱਗੇ ਦੀ ਪੋਲਿਟਿਕਸ ਨੂੰ। ਤੁਹਾਡਾ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।